ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਤਾਂ ਰਸਮ ਤਾਂ ਉਹਨਾਂ ਨੇ ਚਲਾਈ ਹੈ ਨਾ, ਦਸਵੇਂ ਪਿਤਾ ਨੇ। ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਿਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ, ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ ਅੱਡ ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ, ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ।
ਆਉਂਦੇ ਆ, 6 ਮਹੀਨਿਆਂ ਦਾ ਰਾਸ਼ਨ ਦਿੰਦੇ ਆ, ਐਡਵਾਂਸ ਪੈਸੇ ਦਿੰਦੇ ਆ, ਉੱਧਰੋਂ ਆਉਣ ਵਾਸਤੇ ਉਹਨਾਂ ਨੂੰ ਭਾੜਾ ਦਿੰਦੇ ਆ। ਇਹ ਕਿਸਾਨੀ ਸਾਰੀ ਕਰਦੀ ਹੈ। ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ, ਮਜ਼ਦੂਰੀ ਕਰਕੇ ਇੱਥੇ ਆਪਣਾ ਬੱਚੇ ਪਾਲਦੇ ਨੇ। ਤੇ ਇਸ ਗੱਲ 'ਚ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ, ਕੋਈ ਇਤਰਾਜ਼ ਨਹੀਂ, ਕਿਉਂਕਿ ਸਾਡੇ ਕੋਲ ਸਾਡੇ ਪੰਜਾਬ ਦੇ ਬੱਚੇ ਤਾਂ ਕੰਮ ਹੀ ਨਹੀਂ ਕਰਦੇ, ਲੇਬਰ ਹੀ ਸਾਡੀ ਤਾਂ, ਸਾਡੇ ਪੰਜਾਬ ਵਾਲੇ ਤਾਂ ਬਾਹਰ ਜਾ ਰਹੇ ਨੇ। ਇਸ ਕਰਕੇ ਜਿਹੜੀ ਖੇਤੀ ਧੰਦੇ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਸਾਡੇ ਕੋਲ ਮਜ਼ਦੂਰਾਂ ਦੀ ਬਹੁਤ ਘਾਟ ਹੈ, ਇਸ ਕਰਕੇ ਉਹਨਾਂ ਨੂੰ ਉਹ ਲੋੜ ਪੈਂਦੀ ਹੈ।
ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੇ ਦਿਨ ਪਹਿਲਾਂ ਇੱਕ ਬਿਆਨ ਵੇਖਣ ਵਿੱਚ ਆਇਆ ਕਿ ਜਦੋਂ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਪੂਰਬ ਵੱਲੋਂ ਆਏ ਜਿਹੜੇ, ਜਿਨ੍ਹਾਂ ਨੂੰ ਆਪਾਂ ਪੂਰਬੀ ਕਹਿੰਦੇ ਹਾਂ, ਸੋ ਜਿਹੜੇ ਕਿ ਬਿਹਾਰ ਤੋਂ, ਯੂਪੀ ਤੋਂ ਜਾਂ ਹੋਰ ਉੱਧਰਲੀਆਂ ਸਟੇਟਾਂ ਤੋਂ ਆਉਂਦੇ ਨੇ। ਸੋ ਪੰਜਾਬ ਦੇ ਵਿੱਚ ਬੇਸ਼ੱਕ ਇਹ ਪ੍ਰਵਾਸੀ ਮਜ਼ਦੂਰ ਜਿਹੜੇ ਆਏ ਸਨ, ਇਹ ਆਏ ਤਾਂ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਸਨ, ਪਰ ਦਿਨੋਂ ਦਿਨ ਜਿਹੜਾ ਸਟਰਕਚਰ ਉੱਥੇ ਬਦਲਦਾ ਜਾਂਦਾ ਹੈ। ਇਹਨਾਂ ਦੀ ਗਿਣਤੀ ਵੀ ਤਮਾਮ ਲੱਖਾਂ ਦੇ ਵਿੱਚ ਵੱਧ ਗਈ ਹੈ ਤੇ ਉੱਥੋਂ ਜਿਹੜੇ ਆ ਕ੍ਰਿਮੀਨਲ ਬੈਕਗਰਾਉਂਡ ਦੇ ਲੋਕ ਵੀ ਬਹੁਤ ਪੰਜਾਬ ਦੇ ਵਿੱਚ ਆ ਕੇ ਉੱਥੇ ਵੀ ਉਹ ਬੜੇ ਘਿਨਾਉਣੇ ਜੁਰਮ ਕਰ ਰਹੇ ਨੇ। ਇਸ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਲੋਕ ਲਹਿਰ ਜਨਮ ਲੈ ਰਹੀ ਆ, ਲੋਕਾਂ ਦੇ ਅੰਦਰ ਇੱਕ ਰੋਹ ਪੈਦਾ ਹੋ ਰਿਹਾ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਨਾ ਹੁਸ਼ਿਆਰਪੁਰ ਦੇ ਵਿੱਚ ਅਤੇ ਇੱਕ ਦੋ ਹੋਰ ਥਾਵਾਂ ਦੇ ਉੱਤੇ ਵੀ ਕੁਝ ਇਹੋ ਜਿਹੀਆਂ ਘਟਨਾਵਾਂ ਹੋਈਆਂ ਤਾਂ ਲੋਕਾਂ ਦੇ ਵਿੱਚ ਉਹ ਜਿਹੜਾ ਰੋਹ ਆ, ਉਹ ਕੁਦਰਤੀ ਜਿਹੜਾ ਉਹ ਬਣਦਾ ਜਾ ਰਿਹਾ। ਤੇ ਉਹ ਅਜੇ ਸਿਰਫ ਇਹ ਗੱਲ ਚੱਲੀ ਆ ਮਨਾਂ ਦੇ ਵਿੱਚ, ਪਰ ਦੂਜੇ ਪਾਸੇ ਜਿਹੜੇ ਸਰਕਾਰੀ ਲੋਕ ਨੇ ਜਾਂ ਜਿਹੜੇ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲੀਆਂ ਤਾਕਤਾਂ ਨੇ, ਉਹ ਹਰਕਤ ਦੇ ਵਿੱਚ ਆਈਆਂ ਨੇ। ਤੇ ਪੰਜਾਬ ਦੇ ਵਿੱਚੋਂ ਕਿਸਾਨ ਯੂਨੀਅਨ ਜਿਹੜੀ ਇੱਕ ਜੋਗਿੰਦਰ ਸਿੰਘ ਉਗਰਾਹਾਂ ਆ, ਸੋ ਆਪਾਂ ਬਹੁਤੇ ਵੀਰ ਉਹਨੂੰ ਜਾਣਦੇ ਨੇ, ਉਹਨਾਂ ਦਾ ਰੋਲ ਕਿਸਾਨ ਮੋਰਚੇ ਦੇ ਵਿੱਚ ਕਿਸ ਤਰ੍ਹਾਂ ਦਾ ਘਿਨਾਉਣਾ ਰੋਲ ਰਿਹਾ। ਸਿੱਖੀ ਦੀ ਹਰ ਗੱਲ ਦੇ ਵਿੱਚ ਦਖਲ ਦੇਣਾ ਉਹ ਆਪਣਾ ਹੱਕ ਸਮਝਦੇ ਆ ਅਤੇ ਸਿੱਖੀ ਦੇ ਢਿੱਡੋਂ ਵਿਰੋਧ ਲੈ ਕੇ ਉਹ ਕਹਿ ਲਈਏ ਵੀ ਉਹਨਾਂ ਦਾ ਜਨਮ ਹੋਇਆ। ਹਰ ਗੱਲ ਦੇ ਉੱਤੇ ਨੇ ਸਿੱਖਾਂ ਦੇ ਜਿਹੜੇ ਉਲਟ ਭੁਗਤਣਾ ਹੁੰਦਾ ਉਹਨਾਂ ਨੇ। ਤੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ ਕਿ ਜਿਹੜੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਸਨ, ਉਹ ਪ੍ਰਵਾਸੀ ਸਨ। ਹੁਣ ਦੇਖੋ ਵੀ ਕਿਹੋ ਜਿਹੀ ਦਲੀਲ ਉਹਨਾਂ ਨੇ ਦਿੱਤੀ ਆ। ਪਹਿਲੀ ਗੱਲ ਤਾਂ ਇਹ ਆ ਕਿ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਾਂਗਾ ਕਿ ਕੀ ਇਸ ਜਿਹੜਾ ਆ ਸਿਨੈਰੀਓ ਆ, ਇਹਦੇ ਵਿੱਚ ਉਹ ਦਲੀਲ ਦੇਣੀ ਬਣਦੀ ਆ? ਪੰਜਾਬ ਦੇ ਵਿੱਚ ਜਿਹੜੀ ਪੂਰਬੀਆਂ ਦੀ ਜਿਹੜੀ ਗਿਣਤੀ ਆ, ਜਿਹੜੀ ਵੱਧ ਰਹੀ ਆ, ਜਿਹੜੀ ਉਹ ਕਈ ਤਰ੍ਹਾਂ ਦੇ ਕ੍ਰਾਈਮ ਕਰਦੀ ਆ, ਕੰਮ ਕਾਰ ਦੇ ਸਿਲਸਿਲੇ ਦੇ ਵਿੱਚ ਉਹ ਪੰਜਾਬ ਆਏ ਸਨ ਤੇ ਪੰਜਾਬ ਦੀ ਕਈ ਤਰ੍ਹਾਂ ਦੇ ਉਹਨਾਂ ਨੇ ਉੱਥੋਂ ਦਾ ਸਟਰਕਚਰ ਜਿਹੜਾ ਆ, ਉਹ ਤਬਦੀਲ ਕਰ ਦਿੱਤਾ। ਸੋ ਕੀ ਇਹਦੇ ਨਾਲ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਦਾ ਕੀ ਸੰਬੰਧ ਜੁੜਦਾ? ਉਹ ਦਲੀਲ ਕਿਉਂ ਦਿੱਤੀ ਗਈ? ਉਹਦੀ ਕੋਈ ਲੋੜ ਹੈ ਇੱਥੇ ਦਲੀਲ ਦੇਣ ਦੀ? ਤੇ ਲੇਕਿਨ ਉਹਨਾਂ ਨੇ ਦਲੀਲ ਦੇ ਦਿੱਤੀ ਤੇ ਉਂਝ ਤਾਂ ਸਾਰੇ ਸਿੱਖ ਸਮਝਦੇ ਨੇ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਇਹਦਾ ਕੀ ਮਤਲਬ ਹੈ ਇਹਦਾ, ਇਸ ਚੀਜ਼ ਦਾ? ਜਿਹੜੇ ਪੰਜ ਪਿਆਰੇ ਸਨ ਜੋ ਵੱਖ-ਵੱਖ ਸਟੇਟਾਂ ਤੋਂ ਆਏ ਸਨ, ਕੀ ਭਾਰਤ ਜਾਂ ਇੰਡੀਆ ਜਾਂ ਹਿੰਦੁਸਤਾਨ ਅੱਜ ਉਹ ਹਿੰਦੁਸਤਾਨ ਹੈ? ਜੇ ਆਪਾਂ ਪੰਜਾਂ ਪਿਆਰਿਆਂ ਦੀ ਗੱਲ ਕਰਦੇ ਹਾਂ, 1699 ਨੂੰ ਤੇ ਉਹ ਗੁਰੂ ਸਾਹਿਬ ਜੀ ਦੇ ਕੋਲ ਆਪਣਾ ਸੀਸ ਕੁਰਬਾਨ ਕਰ ਦਿੰਦੇ ਨੇ। ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬ ਦੇ ਨਾਲ ਉਹ ਆਉਂਦੇ ਜਾਂਦੇ ਨੇ, ਸਿੱਖੀ ਤੋਂ ਚੰਗੀ ਤਰ੍ਹਾਂ ਜਿਹੜੇ ਆ ਉਹ ਉਹਨਾਂ ਦੇ ਉੱਤੇ ਕਿਰਪਾ ਸਿੱਖੀ ਦੀ, ਸਭ ਕੁਝ ਜਾਣਦੇ ਨੇ ਉਹ। ਕੀ ਅੱਜ ਦਾ ਭਾਰਤ ਇਹ ਉਹੀ ਭਾਰਤ ਹੈ ਜਿਹੜਾ 1699 ਦੇ ਵਿੱਚ ਸੀ? ਕਿ ਉਦੋਂ ਜਿਹੜਾ ਮੁਗਲ ਰਾਜ ਸੀ ਜਿਹੜਾ, ਜਾਂ ਪੰਜਾਬ ਦੇ ਮੁੱਢ ਜਿਹੜਾ ਪਹਾੜੀ ਰਿਆਸਤਾਂ ਦੇ ਵਿੱਚ ਰਾਜੇ ਸਨ ਜਿਹੜੇ, ਕੀ ਉਹ ਵੋਟਾਂ ਦੀ ਡੈਮੋਗ੍ਰਾਫੀ ਦੇ ਨਾਲ ਬਣਦੇ ਸਨ? ਕੀ ਉਗਰਾਹਾਂ ਸਾਹਿਬ ਨੂੰ ਨਹੀਂ ਪਤਾ ਕਿ ਇਹ ਜਿਹੜੀ ਪੂਰਬੀਆਂ ਦੀ ਲੇਬਰ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਵਿੱਚ ਲਿਆ ਕੇ ਵਸਾਈ ਜਾ ਰਹੀ ਆ, ਕੀ ਪੰਜਾਬ ਦੀ ਡੈਮੋਗ੍ਰਾਫੀ ਨੂੰ ਇਹ ਪ੍ਰਭਾਵਿਤ ਨਹੀਂ ਕਰਦੀ? ਪੰਜਾਬ ਦੇ ਸਮਾਜਿਕ ਤਾਣੇ ਬਾਣੇ ਨੂੰ ਇਹ ਤਬਦੀਲ ਨਹੀਂ ਕਰਦੀ? ਇਹ ਆਉਂਦੇ ਹੀ ਆਪਣੀਆਂ ਵੋਟਾਂ ਬਣਾਉਂਦੇ ਨੇ। ਕੀ ਪੰਜਾਂ ਪਿਆਰਿਆਂ ਨੇ ਪੰਜਾਬ ਦੇ ਵਿੱਚ ਆਪਣੀਆਂ ਵੋਟਾਂ ਬਣਾਈਆਂ ਸਨ? ਇਹ ਉਸ ਸਮੇਂ ਦੇ ਨਾਲ ਜਿਹੜੀ ਬਾਕੀ ਗੱਲਾਂ ਦੀ ਦਲੀਲ ਤਾਂ ਬਾਅਦ ਦੇ ਵਿੱਚ ਦੇਣੀ ਬਣਦੀ, ਪਹਿਲਾਂ ਤਾਂ ਸਵਾਲ ਇਹੀ ਬਣਦਾ ਕਿ ਅੱਜ ਦਾ ਪੰਜਾਬ, ਕੀ ਅੱਜ ਦਾ ਭਾਰਤ ਇਹ ਉਹੀ ਆ ਜਿਹੜਾ 1699 ਦੇ ਵਿੱਚ ਸੀ? ਦੂਜੀ ਗੱਲ, ਉਸ ਵੇਲੇ ਜਿਹੜੇ ਇਹ ਉਹ ਪ੍ਰਵਾਸੀਆਂ ਨੂੰ ਨਾਲ ਜੋੜਦੇ ਨੇ, ਇਹ ਬਿਲਕੁਲ ਹੀ ਇੱਕ ਘਿਨਾਉਣੀ ਗੱਲ ਹੈ। ਉਹ ਜਿਹੜੇ ਪੰਜ ਪਿਆਰੇ ਜਿਹੜੇ ਆ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚੋਂ, ਸਿੱਖੀ ਦਾ ਪ੍ਰਚਾਰ ਪ੍ਰਸਾਰ ਤੇ ਕਾਬਲ ਕੰਧਾਰ ਤੱਕ ਵੀ ਸੀਗਾ, ਇਹ ਤਾਂ ਮੱਕੇ ਬਗਦਾਦ ਤੱਕ ਵੀ ਸੀਗਾ। ਜਿਹੜਾ ਅੱਜ ਕੱਲ੍ਹ ਦਾ ਪਾਕਿਸਤਾਨ ਆ, ਉੱਥੇ ਕਾਬਲ ਕੰਧਾਰ ਅਫਗਾਨਿਸਤਾਨ ਦੇ ਵਿੱਚ ਨੇ, ਜਾਂ ਉੱਥੇ ਦੇ ਹੋਰ ਜਿਹੜੇ ਦੂਰ ਦੁਰਾਡੇ ਦੇ ਸ਼ਹਿਰ ਨੇ, ਸਿੱਖੀ ਦਾ ਪ੍ਰਭਾਵ ਖੇਤਰ ਤਾਂ ਬਹੁਤ ਦੂਰ ਤੱਕ ਸੀਗਾ। ਸੋ ਉਹਦੇ ਵਿੱਚ ਜਿੱਥੋਂ ਵੀ ਕੋਈ ਸਿੱਖ ਜਿੱਥੇ ਰਹਿੰਦੇ ਸਨ, ਕਾਬਲ ਕੰਧਾਰ ਦੀਆਂ ਸੰਗਤਾਂ ਦੇ ਅਨੇਕਾਂ ਵੇਰਵੇ ਆਉਂਦੇ ਨੇ ਪੰਜਾਬ ਦੇ ਵਿੱਚ ਆਉਣ ਦੇ ਤੇ ਗੁਰੂ ਸਾਹਿਬ ਦੇ ਉੱਤੋਂ ਆਪਣੀ ਜਾਨ ਜਿੰਦ ਕੁਰਬਾਨ ਕਰਦੇ ਸਨ ਉਹ। ਤੇ ਚਲੋ ਆਪਾਂ ਉੱਧਰ ਨਾ ਜਾਈਏ। ਜਿਹੜੇ ਇਹ ਪੂਰਬੀਆਂ ਦੀ ਗੱਲ ਦੀ ਜਿਹੜੀ ਵਕਾਲਤ ਕਰਨ ਲੱਗਿਆ ਆ, ਸੋ ਇਹ ਪੰਜਾਬ ਦੇ ਵਿੱਚ ਇਹਨਾਂ ਨੂੰ ਕੌਣ ਲੈ ਕੇ ਆਉਂਦਾ, ਕਿਉਂ ਲੈ ਕੇ ਆਉਂਦਾ? ਠੀਕ ਹੈ, ਜੋਗਿੰਦਰ ਸਿੰਘ ਉਗਰਾਹਾਂ ਦੀ ਰਾਜਨੀਤੀ, ਉਹਦਾ ਤੋਰੀ ਫੁਲਕਾ ਪੰਜਾਬ ਦੇ ਕਿਸਾਨਾਂ ਦੀ ਲੁੱਟ ਦੇ ਨਾਲ, ਪੰਜਾਬ ਦੇ ਮਜ਼ਦੂਰਾਂ ਦੀ ਲੁੱਟ ਦੇ ਨਾਲ ਜੁੜਿਆ ਹੋਇਆ। ਉਹ ਆਪਣਾ ਜਿਵੇਂ ਵੀ ਚਲਾ ਰਿਹਾ ਚਲਾਵੇ, ਅਸੀਂ ਉਹਦੀ ਗੱਲ ਦੇ ਵਿੱਚ ਕਦੀ ਦਖਲ ਦੇਣ ਦੀ ਨਹੀਂ ਪਹਿਲ ਨਹੀਂ ਕੀਤੀ ਕਦੀ।
ਤੇ ਬਟ ਉਹਨੇ ਕਿਹੜਾ ਜਮਾਂਦਰੂ ਹੱਕ ਲਿਆ ਹੋਇਆ ਕਿ ਉਹ ਜਿਹੜਾ ਆ ਵੀ ਸਿੱਖਾਂ ਦੇ ਹਰ ਮਸਲੇ ਦੇ ਵਿੱਚ ਉਹਨੇ ਦਖਲ ਦੇਣਾ ਹੁੰਦਾ ਪੰਜਾਬ ਦੇ ਵਿੱਚ। ਹੁਣ ਸਾਡਾ ਤੇ ਜਿਹੜੇ ਆ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਉਹ ਜਨਮ ਸਥਾਨ ਆ, ਉਹ ਪਾਕਿਸਤਾਨ ਦੇ ਵਿੱਚ ਆ। ਹੁਣ ਅੱਜ ਦੀ ਤਰੀਕ ਦੇ ਵਿੱਚ ਇਹ ਉਹ ਭਾਰਤ ਨਹੀਂ ਹੈ ਜਿਹੜਾ ਉਦੋਂ ਸੀਗਾ। ਅੱਜ ਸਾਨੂੰ ਗੁਰੂ ਸਾਹਿਬ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਜਨਮ ਦਿਹਾੜਾ ਆ, ਉਹ ਮਨਾਉਣ ਤੋਂ, ਗੁਰੂ ਪੰਚਮ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਤੋਂ, ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਦੇ ਉੱਤੇ ਜਾਣ ਤੋਂ, ਮਹਾਰਾਜਾ ਰਣਜੀਤ ਸਿੰਘ ਦੇ ਜਿੱਥੇ ਸਾਰਾ ਹੀ ਰਾਜ ਜਿਹੜਾ ਭਾਗ ਸਾਡਾ ਕੇਂਦਰ ਸੀ, ਉਸ ਸਥਾਨ ਤੇ ਜਾਣ ਤੋਂ ਸਾਨੂੰ ਉਹ ਗੁਆਂਢੀ ਮੁਲਕ ਪਾਕਿਸਤਾਨ ਨਹੀਂ ਰੋਕਦਾ। ਸਾਨੂੰ ਉਗਰਾਹਾਂ ਸਾਹਿਬ ਦੀ ਸਰਕਾਰ ਹੀ ਨਹੀਂ ਜਾਣ ਦਿੰਦੀ। ਕਿੰਨੀ ਹੈਰਾਨਗੀ ਦੀ ਗੱਲ ਹੈ। ਜੇਕਰ ਕੋਈ ਖਤਰਾ ਹੋਵੇ ਤਾਂ ਉਸ ਮੁਲਕ ਵਾਲੇ ਕਾਰਨ ਕਹਿਣ, ਲੇਕਿਨ ਉਹ ਨਹੀਂ ਕੁਝ ਵੀ ਕਹਿੰਦੇ, ਉਹ ਤੇ ਜੀ ਆਇਆਂ ਆਖਦੇ ਆ। ਉਗਰਾਹਾਂ ਸਾਹਿਬ ਦੀ ਜਿਹੜੀ ਸਰਕਾਰ ਦੀ ਪੁਸ਼ਤ ਪਨਾਹੀ ਕਰਦੇ ਆ, ਜਿਹਦੀ ਬੈਕਿੰਗ ਕਰਦੇ ਆ ਜਿਹੜੀ, ਉਹ ਸਰਕਾਰ ਸਾਨੂੰ ਵੀਜ਼ਾ ਦੇਣ ਨਹੀਂ ਜਾ ਰਹੀ। ਤੇ ਇਹ ਜਾ ਕੇ 1699 ਦੇ ਸਮੇਂ ਨੂੰ ਪੰਜਾਂ ਪਿਆਰਿਆਂ ਦੀ ਦਲੀਲ ਦਿੰਦਾ ਹੈ, ਜਿਹੜੀ ਕਿ ਬਿਲਕੁਲ ਬੇਬੁਨਿਆਦ ਆ ਤੇ ਨਹੀਂ ਦੇਣੀ ਚਾਹੀਦੀ। ਦੂਜੀ ਗੱਲ ਹੈ, ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਗਰਾਹਾਂ ਵਰਗੇ ਹੋਰ ਵੀ ਬਥੇਰੇ ਨੇ, ਅਕਸਰ ਇਹ ਦਲੀਲ ਦਿੰਦੇ ਆ ਇਹ ਕਿ ਤੁਸੀਂ ਵੀ ਤਾਂ ਪੰਜਾਬ ਤੋਂ ਸਿੱਖ ਓ, ਤੁਸੀਂ ਵੀ ਦੂਰ ਦੁਰਾਡੇ ਜਾ ਕੇ ਵੱਖ-ਵੱਖ ਮੁਲਕਾਂ ਦੇ ਵਿੱਚ ਜਾਂਦੇ ਹੋ, ਉੱਥੇ ਦੀਆਂ ਪੰਚੀਆਂ ਸਰਪੰਚੀਆਂ, ਜੇ ਪੰਜਾਬ ਦੇ ਵਿੱਚ ਨਹੀਂ ਤਾਂ ਤੁਸੀਂ ਉੱਥੇ ਜਾ ਕੇ ਕੌਂਸਲਰ ਬਣਦੇ ਹੋ, ਤੁਸੀਂ ਮੈਂਬਰ ਪਾਰਲੀਮੈਂਟ ਬਣਦੇ ਹੋ। ਇਹ ਵੀ ਕਿੱਡੀ ਮੂਰਖਾਂ ਵਾਲੀ ਦਲੀਲ ਹੈ। ਪੰਜਾਬ ਤੋਂ ਬਾਹਰ ਆਉਣ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਆਪਾਂ ਉਥੋਂ ਕਿਸੇ ਨਾ ਕਿਸੇ ਜਿਹੜੇ ਆ ਸਿਸਟਮ ਦੇ ਵਿੱਚੋਂ ਲੰਘ ਕੇ ਇਮੀਗ੍ਰੇਸ਼ਨ ਚੈੱਕ ਹੁੰਦੀ ਆ, ਉੱਥੇ ਪੁਲਿਸ ਕ੍ਰਿਮੀਨਲ ਰਿਕਾਰਡ ਚੈੱਕ ਹੁੰਦੇ ਆ, ਉਹ ਤੋਂ ਬਾਅਦ ਉਸ ਦੇਸ਼ ਦੇ ਵਿੱਚ ਵਰਕ ਪਰਮਿਟ ਲੈਣ ਦੇ ਵਾਸਤੇ ਜਿਹੜਾ ਆ ਵੀ ਇੱਕ ਸੰਘਰਸ਼ ਦੇ ਵਿੱਚੋਂ ਨਿਕਲਣਾ ਪੈਂਦਾ, ਫਿਰ ਉੱਥੇ ਦੀ PR ਲੈਣ ਦੇ ਵਾਸਤੇ, ਫਿਰ ਉੱਥੋਂ ਦੇ ਸਿਟੀਜ਼ਨਸ਼ਿਪ ਲੈਣ ਦੇ ਲਈ, ਨਾਗਰਿਕਤਾ ਲਈ ਇੱਕ ਵੱਡੇ ਜਿਹੜੇ ਆ ਇੱਕ ਸਿਸਟਮ, ਇੱਕ ਨੈਟਵਰਕ ਦੇ ਵਿੱਚੋਂ ਲੰਘਣਾ ਪੈਂਦਾ। ਉਸ ਤੋਂ ਬਾਅਦ ਵੀ ਜੇ ਤੁਸੀਂ ਇੱਕ ਚੌਲ ਜਿੰਨਾ ਵੀ ਕੋਈ ਥੋੜ੍ਹਾ ਜਿਹਾ ਵੀ ਕਿਤੇ ਕ੍ਰਾਈਮ ਦੀ ਭਿਣਕ ਪੈ ਜਾਵੇ ਤੇ ਹਕੂਮਤ ਨੂੰ ਤੁਹਾਡੇ ਸਿਰਫ ਡੇਟ ਆਫ ਬਰਥ ਦਾ ਪਤਾ ਲੱਗ ਜਾਵੇ ਤੇ ਤੁਹਾਡਾ ਸਾਰਾ ਹੀ ਅਗਲਾ ਪਿੱਛਾ ਜਿਹੜਾ ਚਿੱਠਾ ਆ, ਤੁਹਾਡੀ ਜਨਮ ਪੱਤਰੀ ਆ, ਉਹ ਸਾਰੀ ਦੀ ਸਾਰੀ ਕੰਪਿਊਟਰ ਦੇ ਉੱਤੇ ਇੱਕ ਤੁਹਾਡੀ ਡੇਟ ਆਫ ਬਰਥ ਤੋਂ ਜਾਂ ਤੁਹਾਡਾ ਕ੍ਰੈਡਿਟ ਕਾਰਡ ਦਾ ਕੋਈ ਨੰਬਰ ਮਿਲ ਜਾਵੇ, ਇੱਕ ਵੀ ਕਨਸੋ ਮਿਲ ਜਾਵੇ, ਤਾਂ ਸਾਰੇ ਦਾ ਸਾਰਾ ਚਿੱਠਾ ਲਿਆ ਕੇ ਮੂਹਰੇ ਰੱਖ ਦਿੰਦੇ ਆ। ਕੀ ਉਗਰਾਹਾਂ ਸਾਹਿਬ, ਤੁਸੀਂ ਦੱਸੋ ਕਿ ਜਿਹੜੇ ਪੂਰਬੀ ਆਉਂਦੇ ਨੇ, ਕੀ ਇਹਨਾਂ ਦਾ ਕੋਈ ਇਨਫੋਰਮੇਸ਼ਨ ਇਹਨਾਂ ਦੀ ਹੁੰਦੀ ਹੈ ਕੋਈ? ਇਹਨਾਂ ਦਾ ਕੋਈ ਕ੍ਰਿਮੀਨਲ ਚੈੱਕ ਹੁੰਦਾ? ਬਾਰਡਰਾਂ ਦੇ ਉੱਤੇ ਜਦੋਂ ਆਪਾਂ ਲੰਘਦੇ ਹਾਂ, ਉੱਥੇ ਹਥਿਆਰਾਂ ਦੀ ਜਾਂ ਅਫੀਮ, ਡੋਡੇ ਵਗੈਰਾ ਦੀ, ਹੋਰ ਨਸ਼ਿਆਂ ਦੀ ਉੱਥੇ ਰੋਕਥਾਮ ਦੇ ਲਈ ਪ੍ਰੋਪਰ ਚੈੱਕਅਪ ਹੁੰਦੀ ਹੈ। ਤੇ ਕੀ ਗੱਲ ਫਿਰ ਇਹ ਜਿਹੜੇ ਆ ਕ੍ਰਿਮੀਨਲਸ ਬੈਕਗ੍ਰਾਉਂਡ ਵਾਲੇ ਬੰਦੇ ਆਉਂਦੇ ਆ ਦੂਜੀ ਸਟੇਟ ਦੇ ਵਿੱਚ, ਕੀ ਇਹਨਾਂ ਦੀ ਚੈੱਕਅਪ ਪ੍ਰੋਪਰਲੀ ਹੁੰਦੀ ਹੈ?
ਕੀ ਉਗਰਾਹਾਂ ਸਾਹਿਬ, ਤੁਹਾਨੂੰ ਨਹੀਂ ਪਤਾ ਕਿ ਪੰਜਾਬ ਦੇ ਕਿਸਾਨ ਜਾਂ ਸਿੱਖ ਜਾਂ ਹੋਰ ਕਿਰਤੀ ਜਿਹੜੇ ਆ, ਉਹ ਪੰਜਾਬ ਤੋਂ ਬਾਹਰਲੀ ਕਿੰਨੀਆਂ ਸਟੇਟਾਂ ਦੇ ਵਿੱਚ ਜਾ ਕੇ ਕੋਈ ਜ਼ਮੀਨ, ਵਾਹੀਯੋਗ ਜ਼ਮੀਨ ਜਾਂ ਕੋਈ ਕਾਰੋਬਾਰ ਲੈਣ ਦੇ ਉੱਤੇ ਪਾਬੰਦੀ ਆ ਉਹਨਾਂ ਦੇ ਉੱਤੇ? ਤੇ ਪੰਜਾਬ ਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਜ਼ਮੀਨ ਹੈ, ਤੁਹਾਨੂੰ ਦਿਸਦੀ ਆ, ਇੱਥੇ ਹਰ ਇੱਕ ਨੂੰ ਖੋਲ੍ਹਿਆ, ਜਿਹੜਾ ਮਰਜ਼ੀ ਆ ਕੇ, ਇਹ ਸਾਂਝਾ ਚੁੱਲ੍ਹਾ ਆ, ਜੋ ਮਰਜ਼ੀ ਆ ਕੇ ਰੋਟੀਆਂ ਲਾ ਲਵੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਤੁਹਾਨੂੰ ਪਤਾ ਸਾਰਾ ਕੁਝ ਆ, ਪਰ ਬੇਸ਼ਰਮੀ ਤੁਹਾਡੇ ਪਤੇ ਤੋਂ ਉੱਪਰ ਦੀ ਲੰਘੀ ਹੋਈ ਆ। ਤੁਸੀਂ ਇੱਕ ਤਰ੍ਹਾਂ ਦੇ ਨਾਲ ਬਦਮਾਸ਼ੀ ਵਾਲਾ ਰੋਲ ਪੰਜਾਬ ਦੇ ਕਿਸਾਨਾਂ ਦੇ ਨਾਲ ਪਲੇ ਕਰਦੇ ਆ ਰਹੇ ਆ। ਸਾਰਿਆਂ ਨੂੰ ਪਤਾ, ਸਰਕਾਰਾਂ ਦੇ ਨਾਲ ਤੁਹਾਡੀ ਜਿਹੜੀ ਆ, ਜਿਹੜੀ ਛੁਪੀ ਹੋਈ ਤੁਹਾਡੀ ਇੱਕ ਸਾਂਝ ਹੁੰਦੀ ਆ, ਜਿਹਦੇ ਅਧੀਨ ਆ ਤੁਸੀਂ ਉਹਨਾਂ ਕਿਰਤੀਆਂ ਦੇ, ਉਹਨਾਂ ਕਿਸਾਨਾਂ ਦੇ, ਜਿਨ੍ਹਾਂ ਨੂੰ ਤੁਸੀਂ ਗੁੰਮਰਾਹ ਕਰਕੇ ਆਪਣੇ ਨਾਲ ਗੰਢਦੇ ਆ ਤੇ ਮੁੜ ਕੇ ਉਹਨਾਂ ਦੇ ਹਿੱਤਾਂ ਨੂੰ ਵੇਚਦੇ ਆ, ਪਤਾ ਸਾਰਿਆਂ ਨੂੰ ਹੀ ਆ। ਪਰ ਤੁਸੀਂ ਥੋੜ੍ਹੀ ਜਿਹੀ ਸ਼ਰਮ ਕਰਿਆ ਕਰੋ। ਇਹ ਦਲੀਲਾਂ ਜਿਹੜੀਆਂ ਸਿੱਖੀ ਦੇ ਨਾਲ ਸੰਬੰਧਿਤ ਆ, ਖਾਸ ਤੌਰ ਦੇ ਉੱਤੇ ਗੁਰੂ ਸਾਹਿਬ ਦੇ ਜੀਵਨ ਨਾਲ ਆ, ਪੰਜਾਂ ਪਿਆਰਿਆਂ ਨਾਲ ਆ, ਤੇ ਪੰਜ ਪਿਆਰੇ ਜਿਹੜੇ ਉੱਥੋਂ ਆਏ ਸਨ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਗੁਰੂ ਦੇ ਸਨਮੁਖ ਆਪਣਾ ਸੀਸ ਭੇਟ ਕਰ ਦਿੱਤਾ ਸੀ, ਕੁਰਬਾਨ ਕਰ ਦਿੱਤਾ ਸੀ। ਅੱਜ ਪੰਜਾਬ ਦੇ ਵਿੱਚ ਤੁਹਾਡੇ ਵਰਗਿਆਂ ਦੀ ਪੁਸ਼ਤ ਪਨਾਹੀ ਦੇ ਨਾਲ ਉੱਥੇ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ। ਕਿਸੇ ਪੂਰਬੀ ਦਾ ਨਾਂ ਦੱਸੋ ਤੇ ਉਹਦੇ ਸਾਹਮਣੇ ਜੇ ਗੁਰੂ ਜੀ ਦੀ ਬੇਅਦਬੀ ਹੁੰਦੀ ਹੋਵੇ ਤੇ ਉਹਨੇ ਇਹ ਤਹੱਈਆ ਕੀਤਾ ਹੋਵੇ ਕਿ ਮੈਂ ਗੁਰੂ ਜੀ ਦੇ ਸੇਵਾ ਦੇ ਵਿੱਚ ਆਪਣਾ ਸੀਸ ਕੁਰਬਾਨ ਕਰ ਦੇਣਾ ਹੈ, ਕੋਈ ਤੁਹਾਡੇ ਕੋਲ? ਮਤਲਬ ਕਿ ਨਾ ਅਸੀਂ ਇਹੋ ਜਿਹੀ ਕੋਈ ਤਵੱਕੋ ਵੀ ਨਹੀਂ ਰੱਖਦੇ, ਅਸੀਂ ਲੋੜ ਵੀ ਨਹੀਂ ਸਮਝਦੇ, ਗੁਰੂ ਦੇ ਸਿੱਖ ਆਪੇ ਨਜਿੱਠ ਲੈਣਗੇ। ਪਰ ਤੁਸੀਂ ਦਲੀਲਾਂ ਦੇਣ ਲੱਗਿਆਂ ਤੇ ਸ਼ਰਮ ਕਰਿਆ ਕਰੋ। ਸੋ ਤੁਹਾਨੂੰ ਇਹ ਬੇਨਤੀ ਆ ਕਿ ਤੁਸੀਂ ਜਿਸ ਖੇਤਰ ਦੇ ਵਿੱਚ ਹੋ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਉੱਥੇ ਜਿਵੇਂ ਤੁਹਾਡਾ ਤੋਰੀ ਫੁਲਕਾ ਚੱਲਦਾ ਹੈ, ਚਲਾਈ ਚਲੋ। ਜਿੰਨੀ ਦੇਰ ਤੱਕ ਉਹ ਤੁਹਾਡੇ ਹੱਥੋਂ ਐਕਸਪਲੋਇਟ ਹੋਣ ਵਾਲੇ ਲੋਕਾਂ ਨੂੰ ਮੱਤ ਨਹੀਂ ਆਉਂਦੀ, ਸੋ ਆਪਾਂ ਉਹਨਾਂ ਨੂੰ ਕੀ ਕਵਾਂਗੇ, ਉਹਨਾਂ ਦੀ ਮਰਜ਼ੀ ਹੈ। ਬਟ ਸਿੱਖੀ ਜਿਹੜੇ ਆ ਘੇਰਾ ਸਾਡਾ ਦਾਇਰੇ ਦੇ ਵਿੱਚ, ਇਹ ਤੁਸੀਂ ਇਹੋ ਜਿਹੀਆਂ ਜਿਹੜੀਆਂ ਬੇਤੁਕੀਆਂ ਦਲੀਲਾਂ ਜਿਹੜੀਆਂ ਇਹ ਬੰਦ ਕਰੋ, ਨਹੀਂ ਤੇ ਇਹ ਸਾਡੇ ਲਈ ਝੱਲਣੀਆਂ ਮੁਸ਼ਕਲ ਨੇ। ਬਾਕੀ ਤੁਹਾਨੂੰ ਜਿਹੜਾ ਆ ਸਿੱਖੀ, ਜਿਹੜਾ ਇਤਿਹਾਸ ਦਾ, ਸਿੱਖੀ ਕਰੈਕਟਰ ਦਾ, ਸਿੱਖਾਂ ਦੇ ਜੋ ਵੀ ਇਹਨਾਂ ਦੀ ਬਣਤਰ ਹੈ, ਉਹਦਾ ਤੁਹਾਨੂੰ ਭਲੀ ਭਾਂਤ ਗਿਆਨ ਹੈ। ਸੋ ਹੱਥ ਜੋੜ ਕੇ ਬੇਨਤੀ ਤੁਹਾਨੂੰ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਵੀ ਤੇ ਪੰਥ ਵੱਲੋਂ ਵੀ, ਦਲ ਪੰਥ ਵੱਲੋਂ ਵੀ ਕਰਨੀ ਚਾਹਾਂਗਾ ਕਿ ਇੱਦਾਂ ਦੀਆਂ ਦਲੀਲਾਂ ਨਾ ਦਿਓ। ਹੋਰ ਜਿਹੜੀਆਂ ਸਮਾਜਿਕ ਤਾਣਾ ਬਾਣਾ ਜਿਹੜਾ ਆ, ਉਹਦੀ ਗੱਲ ਵੱਖਰੀ ਹੈ। ਪੰਜਾਬ ਦੀ ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ। ਸੋ ਇਹਨਾਂ ਪੂਰਬੀਆਂ ਦੇ ਨਾਲ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੀਆਂ ਵੋਟਾਂ, ਇਹਨਾਂ ਦਾ ਬੜਾ ਕੁਝ ਉੱਥੇ ਪੈਰ ਲਵਾਏ ਜਾ ਰਹੇ ਆ, ਜਿਹੜੇ ਕਿ ਉਸ ਵਕਤ ਜਦੋਂ ਦੀ ਤੁਸੀਂ ਗੱਲ ਕਰਦੇ ਹੋ, ਉਸ ਵਕਤ ਇਹਨਾਂ ਗੱਲਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ। ਸਿਆਣੇ ਬਣੋ, ਇਹਨਾਂ ਗੱਲਾਂ ਤੋਂ ਗੁਰੇਜ਼ ਕਰਿਆ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।